ਨਮਸਕਾਰ, ਸਤਿ ਸ਼੍ਰੀ ਅਕਾਲ, ਅਸਲਾਮ ਵਾਲੇਕਮ। ਕੀ ਹਾਲ ਆ? ਸਾਰਾ ਪਰਿਵਾਰ ਵਧੀਆ ਹੋਊਗਾ, ਠੀਕ ਹੋਊਗਾ ਤੇ ਤੰਦਰੁਸਤ ਹੋਊਗਾ। ਠੀਕ ਹੈ ਜੀ। ਤੇ ਸਾਨੂੰ ਮੈਡਮ ਦਾ ਫੋਨ ਆਇਆ, ਕਹਿੰਦੇ ਵੀਰ ਜੀ ਅਸੀਂ ਇੱਕ ਸੂਟ ਤੁਹਾਡੇ ਰੈਡੀ ਕਰਵਾਉਣਾ ਹੈ ਤੇ ਸੂਟ ਦੇ ਵਿੱਚ ਤੁਸੀਂ ਜਾਨ ਪਾ ਕੇ ਦੇਣੀ ਹੈ, ਜਾਨ, ਤੇ ਸਾਨੂੰ ਪਤਾ ਲੱਗਣਾ ਚਾਹੀਦਾ ਕਿ ਸਜਾਵਟ embroidery ਵਰਕ ਤੋਂ ਸੂਟ ਬਣ ਕੇ ਆਇਆ। ਤੁਹਾਡਾ ਨਾਮ ਬਹੁਤ ਸੁਣਿਆ, ਠੀਕ ਹੈ ਜੀ, ਤੁਹਾਡੇ ਪੋਸਟ ਅਸੀਂ ਲਾਈਕ ਕਰਦੇ ਹਾਂ, ਹਰੇਕ ਤੁਹਾਡੀ ਵੀਡੀਓ ਦੇਖਦੇ ਹਾਂ, ਲੇਕਿਨ ਅਸੀਂ ਤੁਹਾਡੇ ਤੋਂ ਪਹਿਲੀ ਵਾਰ ਵਰਕ ਕਰਵਾਉਣ ਲੱਗੇ ਹਾਂ। ਤੇ ਆਪਾਂ ਉਹਨਾਂ ਨੂੰ ਉਹੀ ਹਮੇਸ਼ਾ ਦੀ ਤਰ੍ਹਾਂ ਉਹੀ ਇੱਕੋ ਹੀ ਗੱਲ ਕਹੀ ਹੈ ਕਿ ਦੇਖੋ ਭੈਣ, ਚੁਆਇਸ ਤੁਹਾਡੀ ਹੈ, ਕੰਮ ਸਾਡਾ ਹੈ। ਠੀਕ ਹੈ ਜੀ, ਜਿੱਦਾਂ ਦੀ ਤੁਹਾਡੀ ਚੁਆਇਸ ਹੈ ਉੱਦਾਂ ਦਾ ਅਸੀਂ ਤੁਹਾਨੂੰ ਕੰਮ ਕਰਕੇ ਦੇਵਾਂਗੇ, ਉੱਦਾਂ ਦਾ ਤੁਹਾਡਾ ਵਰਕ ਹੋਊਗਾ, ਤੁਹਾਡੀ ਚੁਆਇਸ ਦੇ ਮੁਤਾਬਕ ਤੁਹਾਡਾ ਕਲਰ ਵਗੈਰਾ ਸਾਰਾ ਕੁਝ ਰੈਡੀ ਕਰਕੇ ਤੁਹਾਨੂੰ ਫੁੱਲ ਪੀਸ ਦੇਵਾਂਗੇ। ਠੀਕ ਹੈ। ਤੇ ਉਹਨਾਂ ਦੀ ਚੁਆਇਸ ਦੇ ਅਕੋਰਡਿੰਗ ਆਪਾਂ ਨੇ ਬਹੁਤ ਹੀ ਸੋਹਣਾ ਡਿਜ਼ਾਈਨ ਬਣਾਇਆ, ਬਹੁਤ ਹੀ ਸੋਹਣਾ ਟੋਟਲੀ ਹੈਂਡ ਵਰਕ ਦਾ ਕੰਮ ਹੈ, ਵਿੱਚ ਗੋਟਾ ਪੱਤੀ ਕੰਮ ਦਿੱਤਾ ਹੋਇਆ ਹੈ। ਕੰਮ ਦਿਖਾਓ ਜੀ ਜਰਾ ਕਿ ਕੰਮ ਦੀ ਲੁੱਕ ਦਿਖਾਓ, ਕੰਮ ਦੀ ਫਿਨਿਸ਼ਿੰਗ ਦੇਖੋ, ਪੂਰਾ ਚਾਕਾਂ ਦੇ ਉੱਪਰ ਕੰਮ ਦਿੱਤਾ ਹੋਇਆ ਜੀ ਟੋਟਲੀ, ਹੈ ਨਾ ਜੀ। ਸਾਰਾ ਦਬਕੇ ਦੀ ਆਊਟਲਾਈਨ ਰੱਖੀ ਹੋਈ ਹੈ, ਸਾਰਾ ਕੰਮ ਦਬਕੇ ਦੇ ਵਿੱਚ ਹੈ। ਆਹ ਦੇਖੋ ਫੁੱਲ ਤੇ ਵਿੱਚ ਇਹਦੇ ਆਪਣੇ ਗੋਟਾ ਪੱਤੀ, ਉਹ ਨੈਕ ਵੀ ਬਹੁਤ ਸੋਹਣਾ ਬਣਿਆ ਹੋਇਆ ਹੈ, ਬਹੁਤ ਹੀ ਪਿਆਰਾ ਨੈਕ ਬਣਿਆ ਹੋਇਆ ਤੇ ਵਿੱਚ ਦੁਪੱਟੇ ਵਿੱਚ ਆਪਾਂ ਨੇ ਇਹਦੇ ਬੂਟੀ ਵਗੈਰਾ ਪਾਈ ਹੋਈ ਹੈ, ਇਹੀ ਗੋਟਾ ਪੱਤੀ ਵਾਲੀ, ਤੇ ਬਹੁਤ ਹੀ ਸੋਹਣਾ ਵਰਕ ਹੋਇਆ। ਫੁੱਲ ਫੋਟੋ ਦਿਖਾਓ ਜੀ ਉਹਨਾਂ ਨੂੰ। ਤੇ ਬਹੁਤ ਹੀ ਪਿਆਰਾ ਵਰਕ ਹੋ ਰੱਖਿਆ, ਬਹੁਤ ਹੀ ਸੋਹਣਾ ਵਰਕ, ਠੀਕ ਹੈ ਜੀ। ਤੇ ਇਹਦੇ ਤੇ ਆਪਾਂ ਨੇ ਹੈਂਡ ਵਰਕ ਕੀਤਾ ਹੋਇਆ ਸਾਰਾ ਟੋਟਲੀ, ਬਾਜ਼ੂ ਤੇ ਹੀ ਵਰਕ ਹੈ, ਸਲਵਾਰ ਤੇ ਵੀ ਵਰਕ ਹੈ, ਫੁੱਲ ਹੈਵੀ ਘੇਰਾ ਹੈ, ਵਿੱਚ ਨਾਲ ਗਲਾ ਬਣਿਆ ਹੋਇਆ ਹੈ। ਤੇ ਆਪਾਂ ਹਮੇਸ਼ਾ ਇੱਕ ਗੱਲ ਕਹਿੰਦੇ ਹਾਂ ਕਿ ਦੇਖੋ ਤੁਸੀਂ ਵਰਕ ਕਿਤੋਂ ਵੀ ਕਰਵਾਉਂਦੇ ਹੋ, ਹਮੇਸ਼ਾ ਕੋਈ ਚੱਕਰ ਨਹੀਂ ਹੈ ਕਿ ਜਿੱਥੋਂ ਮਰਜ਼ੀ ਤੁਸੀਂ ਕੰਮ ਕਰਵਾ ਸਕਦੇ ਹੋ, ਠੀਕ ਹੈ। ਜ਼ਰੂਰੀ ਨਹੀਂ ਕਿ ਤੁਸੀਂ ਸਾਡੇ ਲਈ ਵੀ ਕੰਮ ਕਰਵਾਓ, ਕੰਮ ਜਿੱਥੋਂ ਮਰਜ਼ੀ ਕਰਵਾਓ, ਲੇਕਿਨ ਕੰਮ ਦੀ ਕੁਆਲਿਟੀ ਲਿਆ ਕਰੋ, ਕੰਮ ਦੀ ਕੁਆਲਿਟੀ, ਠੀਕ ਹੈ ਜੀ, ਤਾਂ ਕਿ ਪਤਾ ਲੱਗੇ ਕਿ ਪੀਸ ਬਣਿਆ ਹੋਇਆ ਸੋਹਣਾ ਲੱਗਦਾ ਹੈ, ਜੱਚ ਰਿਹਾ। ਤੁਹਾਨੂੰ ਦੋ ਬੰਦੇ ਦੂਸਰੇ ਵੀ ਕਹਿਣ ਕਿ ਹਾਂ ਵੀਰ ਜੀ ਵਾਕਈ ਹੀ ਸੋਹਣਾ ਸੂਟ ਪਾਇਆ ਹੋਇਆ, ਤੁਸੀਂ ਸੋਹਣਾ ਕੰਮ ਕਰਵਾਇਆ ਹੋਇਆ ਹੈ, ਠੀਕ ਹੈ। ਔਰ ਤੁਸੀਂ ਇਹੋ ਜਿਹਾ ਵਰਕ ਕਰਵਾਉਣ ਵਾਸਤੇ ਆਉਣਾ ਕਿੱਥੇ? ਆਪਣੀ ਇੱਕੋ ਸ਼ੋਪ ਹੈ, ਸਜਾਵਟ embroidery ਵਰਕ ਮਲੇਰਕੋਟਲਾ। ਸਾਡਾ ਇਹ 'ਤੇ ਕੰਟੈਕਟ ਨੰਬਰ ਦਿੱਤਾ ਹੋਇਆ, ਤੁਸੀਂ ਜਿਸ ਟਾਈਮ ਮਰਜ਼ੀ ਸਾਨੂੰ ਕਾਲ ਕਰ ਸਕਦੇ ਹੋ, WhatsApp 'ਤੇ ਕਾਲ ਕਰ ਸਕਦੇ ਹੋ। ਕੋਈ ਵੀ ਡਿਜ਼ਾਈਨ ਤੁਸੀਂ ਪਾ ਸਕਦੇ ਹੋ ਸਾਡਾ, ਜਾਂ ਤੁਸੀਂ ਆਪਣਾ ਡਿਜ਼ਾਈਨ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸੇਮ ਟੂ ਸੇਮ ਚੀਜ਼ ਬਣਾ ਕੇ ਦੇਵਾਂਗੇ। ਤੇ ਬਹੁਤ ਸਾਰੇ ਡਿਜ਼ਾਈਨ ਸਾਡੇ ਇਹੋ ਜਿਹੇ ਨੇ ਜਿਹੜੇ ਰੈਗੂਲਰ ਚੱਲਦੇ ਆ ਰਹੇ ਨੇ, ਲੇਕਿਨ ਫਿਰ ਵੀ ਅਸੀਂ ਇੱਕੋ ਰਿਕੁਐਸਟ ਕਰਦੇ ਹਾਂ ਭੈਣ, ਜਦੋਂ ਵੀ ਤੁਸੀਂ ਕੋਈ ਵੀ ਪੀਸ ਬਣਵਾਉਣਾ ਹੈ, ਸਿਰਫ ਇਕੱਲਾ ਸਾਨੂੰ ਮੈਸੇਜ ਕਰਕੇ ਨਾ ਛੱਡਿਆ ਕਰੋ, ਸਾਨੂੰ ਉਹ ਡਿਜ਼ਾਈਨ ਦੀ ਫੋਟੋ, ਵੀਡੀਓ ਕੁਛ ਵੀ ਭੇਜਿਆ ਕਰੋ ਤਾਂ ਕਿ ਸਾਨੂੰ ਪਤਾ ਲੱਗ ਜਾਵੇ ਕਿ ਤੁਸੀਂ ਕਿਹੜੇ ਡਿਜ਼ਾਈਨ ਦੀ ਗੱਲ ਕਰਦੇ ਹੋ। ਬਹੁਤ ਸਾਰੀਆਂ ਭੈਣਾਂ ਦਾ ਫੋਨ ਆਉਂਦਾ ਕਿ ਵੀਰ ਜੀ ਅਸੀਂ ਤੁਹਾਡੀ ਵੀਡੀਓ ਦੇਖੀ ਸੀਗੀ, ਅਸੀਂ ਤੁਹਾਡਾ ਮਤਲਬ ਕਿ ਪੇਜ ਦੇ ਉੱਪਰ ਆਹ ਦੇਖਿਆ ਸੀਗੇ, ਤੁਸੀਂ ਉਹ ਉਹ ਚੀਜ਼ ਦਾ, ਉਹ ਸੂਟ ਦਾ ਕੀ ਰੇਟ ਹੈ। ਦੇਖੋ ਇੱਦਾਂ ਸਾਨੂੰ ਵੀ ਨਹੀਂ ਪਤਾ ਲੱਗਦਾ, ਸਾਡੀਆਂ ਡੇਲੀ ਦੋ ਚਾਰ ਵੀਡੀਓ ਪੈਂਦੀਆਂ ਜਿਹੜੇ ਸੂਟ ਰੈਡੀ ਹੋ ਕੇ ਜਾ ਚੁੱਕੇ ਹੁੰਦੇ ਨੇ। ਅਸੀਂ ਕੁਛ ਕਸਟਮਰਾਂ ਤੋਂ ਵੀਡੀਓ ਮੰਗਵਾਉਂਦੇ ਹਾਂ, ਜਿਹੜੇ ਪੀਸ ਅਸੀਂ ਪਾ ਚੁੱਕੇ ਹੁੰਦੇ ਹਾਂ, ਉਹ ਕਸਟਮਰ ਵੀਡੀਓ ਭੇਜਦੇ ਵੀ ਸਾਡੀ ਵੀਡੀਓ ਅਪਲੋਡ ਕਰ ਦਿਓ।
ਠੀਕ ਹੈ ਜੀ। ਇਸ ਕਰਕੇ ਰਿਕੁਐਸਟ ਹੈ ਸਾਰੀਆਂ ਭੈਣਾਂ ਨੂੰ ਕਿ ਜਦੋਂ ਵੀ ਤੁਸੀਂ ਵੀਡੀਓ ਸਾਡੇ ਲਵੇ ਭੇਜੋਗੇ, ਲਿੰਕ ਭੇਜੋਗੇ, ਵੀਡੀਓ ਭੇਜੋਗੇ, ਸਕਰੀਨਸ਼ਾਟ ਭੇਜੋਗੇ, ਉਹਦੇ ਅਕੋਰਡਿੰਗ ਹੀ ਤੁਹਾਨੂੰ ਪ੍ਰਾਈਸ ਦੱਸਿਆ ਜਾਊਗਾ। ਇੱਦਾਂ ਸਾਨੂੰ ਵੀ ਪਤਾ ਨਹੀਂ ਲੱਗਦਾ ਹੈਗਾ ਅਸੀਂ ਕਿਸ ਚੀਜ਼ ਦਾ ਤੁਹਾਨੂੰ ਪ੍ਰਾਈਸ ਦੱਸੀਏ। ਠੀਕ ਹੈ ਜੀ। ਵੀਡੀਓ ਚੰਗੀ ਲੱਗੀ, ਲਾਈਕ ਕਰਿਓ ਤੇ ਕਮੈਂਟ ਕਰਿਓ ਤੇ ਸ਼ੇਅਰ ਕਰਿਓ। Thank you.